ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਦਾ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ। ਅੱਜ ਦੀ ਵੀਡੀਓ ਆਪਾਂ ਪਿੰਡ ਕੋਠਾ ਗੁਰੂ ਕਾ ਬਣਾਉਣਾ ਹੈ ਜੀ, ਪਹੁੰਚੇ ਹਾਂ ਤੇ ਦੋ ਵਹਿੜਾਂ ਤੁਹਾਡੇ ਵਾਸਤੇ ਸੇਲ ਲਈ ਲੈ ਕੇ ਆਏ। ਇੱਕ ਤਾਂ ਛੋਟੇ ਜਿਹੇ ਭਾਅ ਦੀ ਹੈਗੀ, ਠੀਕ ਆ, ਤੇ ਇੱਕ ਤਾਜੀ ਹੁਣੇ ਸੂਈ ਹੈ ਜਰਸੀ, ਠੀਕ ਆ ਜੀ, ਹੈ ਥੋੜੀ ਜਿਹੀ ਕ੍ਰਾਸ ਸਾਹੀਵਾਲ ਨਾਲ ਤੇ ਮਗਰ ਚੰਗੇ ਟੀਕੇ ਦੀ ਵੱਛੀ ਹੈ ਜੀ, ਜੇਰ ਹਜੇ ਪੈਣੀ ਬਾਕੀ ਆ। ਤੇ ਗੱਲਬਾਤ ਬਾਈ ਨਾਲ ਕਰਾਵਾਂ, ਨੰਬਰ ਬਾਈਆਂ ਦਾ ਬੋਲ ਦਿੰਦੇ ਆ 7696715667 ਹਨਾ, ਇਹ ਬਾਈਆਂ ਦਾ ਕੰਟੈਕਟ ਨੰਬਰ ਹੈਗਾ। ਤੇ ਬਾਕੀ ਦੀ ਗੱਲ ਨੰਬਰ ਸਕਰੀਨ ਤੇ ਵੀ ਚੱਲੀ ਜਾਂਦਾ, ਨੋਟ ਕਰ ਲਓ। ਤੇ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਵੀਰੇ?
ਵਧੀਆ ਜੀ।
ਪਹਿਲਾਂ ਤਾਂ ਨੰਬਰ ਬੋਲੋ ਜੀ, ਨੰਬਰ ਤਾਂ ਮੈਂ ਬੋਲਤਾ, ਤੇ ਪਿੰਡ ਦੱਸੋ।
ਪਿੰਡ ਕੋਠਾ ਗੁਰੂ ਜੀ।
ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ।
ਹਾਂਜੀ।
ਤੇ ਸਿੰਪਲ ਬੰਦੇ ਆ, ਕੋਈ ਐਡੀ ਬਾਹਲੀ ਗੱਲਬਾਤ ਨਹੀਂ ਕਰਨੀ ਹੁੰਦੀ, ਇੱਕ ਅੱਧਾ ਪਸ਼ੂ ਲਿਆਉਂਦੇ ਆ ਜ਼ਰੂਰ। ਤੇ ਇੱਧਰ ਕੋਠਾ ਗੁਰੂ ਕਾ ਭਗਤਾ ਭਾਈ ਕਾ ਬਾਈਆਂ ਨੂੰ 4 ਕਿਲੋਮੀਟਰ ਆ। ਤੇ ਇਹ ਕਿਹੜੇ ਪਾਸੇ ਨੂੰ ਜਾਂਦੀ ਆ ਸੜਕ ਜੇ ਤੇ ਆਪਣਾ ਘਰ ਆ ਜੀ? ਗੰਡੂ ਰੋਡ ਆ ਜੀ, ਕੋਠੇ ਤੋਂ ਉੱਥੇ ਲਿਖਿਆ ਵਾ ਵੀ ਆ। ਤੇ ਜਿਹੜੀ ਆਪਾਂ ਪਹਿਲੇ ਨੰਬਰ ਵਾਲੀ ਵਹਿੜ ਦੇਖੀ ਨੇ, ਕਦੋਂ ਸੂਈ ਆ ਬਾਈ?
ਇਹ ਇਹਨੂੰ ਘੰਟਾ ਹੋ ਗਿਆ।
ਜੇਰ ਹਜੇ ਪੈਣੀ ਬਾਕੀ ਆ।
ਹਾਂ, ਪੈਣੀ।
ਜੇਰ ਦੀ ਸਪੈਸ਼ਲ ਵੀਡੀਓ ਬਣਾ ਕੇ ਰੱਖ ਲਿਓ ਜਦੋਂ ਪੈ ਗਈ ਹੈ। ਕਿਹੜਾ ਸੂਆ ਵੀਰੇ?
ਇਹ ਤੀਜਾ ਸੂੰਦੀ ਆ।
ਤੀਜਾ ਸੂਪ ਹੀ ਹਨਾ।
ਹਾਂ।
ਤੇ ਥਣ ਥੁਣ ਤੇ ਲੇਵੇ ਲੂਵੇ ਤਾਂ ਕੋਈ ਕਸਰ ਹੀ ਨਹੀਂ ਛੱਡੀ ਹਨਾ। ਇੱਕ ਨੰਬਰ ਤੇਰੇ ਤੇ ਦੁੱਧ ਵੀ ਫੈਟ ਵਾਲਾ ਪਾਊਗੀ?
ਹਾਂਜੀ। ਹਾਂ ਹਾਂ, ਪੂਰਾ।
ਦੁੱਧ ਵੀ ਫੈਟ ਵਾਲਾ। ਤੇ ਕਿੰਨਾ ਦੁੱਧ ਦੇ ਦੂਗੀ ਫਿਰ?
ਦੁੱਧ 18-17 ਕਿਲੋ ਦਊ।
ਕਿਹੜਾ ਸੂ, ਤੀਜਾ?
ਤੀਜਾ।
ਤੇ ਦੂਜੇ ਸੂਏ ਦਾ ਕਿੰਨਾ ਦੁੱਧ ਦੱਸਿਆ ਮਾਲਕਾਂ ਨੇ?
ਪਹਿਲਾਂ ਤਾਂ 16 ਕਿਲੋ ਕੱਢਿਆ ਇਹਦਾ।
ਬਾਈ ਜਿੰਨਾ ਮਰਜ਼ੀ ਗਏ ਦੁੱਧ ਤਾਂ ਇਹਨੇ 20 ਦੇ ਨੇੜੇ ਦੇ ਦੇਣਾ ਜੀ, ਕਿਉਂਕਿ ਮੇਰਾ ਵੀ ਇਹੀ ਕੰਮ, ਮੈਨੂੰ ਵੀ ਪਤਾ ਵੀ ਪਸ਼ੂ ਕਿੰਨਾ ਦੁੱਧ ਦਿੰਦਾ।
ਹਾਂ।
ਠੀਕ ਆ, ਤੇ ਖੋਲੋ ਬਾਈ ਇਹਨੂੰ, ਤੋਰਾ ਤਾਰਾ ਕਰਾਈਏ ਚੈੱਕ, ਧਾਰਾ ਧੂਰਾ ਤੁਹਾਨੂੰ ਚੈੱਕ ਕਰਵਾ ਦਿਆਂਗੇ। ਸੀਲ ਠੰਡੀ ਆ ਤੇ ਜੇਰ ਪੈਣੀ ਬਾਕੀ ਆ। ਲਿਆਓ ਜੀ। ਤੇ ਵੱਛੀ ਦੇਖੋ ਕਿੰਨੀ ਪਿਆਰੀ ਆ, ਨਾਲ ਹੀ ਕਰਮ ਵਾਲੀ ਨੇ ਤਿਆਰ ਹੋ ਜਾਣਾਗਾ। ਲੈ ਚਲੋ, ਤੇ ਬਣੇ ਰਹੋ ਵੀਡੀਓ ਦੇ ਨਾਲ, ਰੇਟ ਵੀਡੀਓ ਦੇ ਵਿੱਚ ਹੀ ਹੋਊਗਾ। ਠੀਕ ਆ ਜੀ, ਲੈ ਚਲੋ ਜੀ। ਨਾੜਾਂ ਨੂੜਾਂ ਹਵਾਨੇ ਤੇ ਪੂਰੀਆਂ ਉੱਪਰ ਦੀਆਂ। ਕਰੋ ਜੀ ਚੈੱਕ, ਆਹ ਕਰੋ ਜੀ ਦਰਸ਼ਨ, ਕਮਾਲ ਦੀ ਵਹਿੜ ਹੈਗੀ ਤੇ ਫੇਸ ਫੂਸ ਪੂਰਾ ਚੰਗਾ। ਥਣ ਦੇਖੋ ਕਿਹੋ ਜਿਹੇ ਲੱਗੇ, ਧਾਰ ਧੂਰ ਪੂਰੀ ਨਰਮ ਆ ਵੀਰੇ।
ਹਾਂਜੀ ਹਾਂਜੀ ਹਾਂਜੀ।
ਓਕੇ ਜੀ, ਕਰੋ ਜੀ ਚੈੱਕ ਤੇ ਬੰਨ ਦੋ ਫਿਰ ਇਹਨੂੰ, ਧਾਰਾਂ ਤੁਹਾਨੂੰ ਕਰਾਉਣੇ ਆ ਚੈੱਕ। ਆਹ ਦੇਖੋ ਵੀਰੋ, ਬੱਚਾ ਆਪਾਂ ਮਾੜਾ ਲਾ ਲਿਆ, ਹਜੇ ਤਾਂ ਚੁੰਘਾਇਆ ਨਹੀਂ ਹੈ ਨਾ ਜੀ ਦੁੱਧ।
ਨਾ।
ਧਾਰਾਂ ਧੂਰਾਂ ਕਰੋ ਚੈੱਕ, ਧਾਰਾਂ ਨੰਬਰ 1 ਆ ਜੀ। ਮਗਰ ਲੈ ਜਾਓ ਮਾਰੋ। ਇਹਦਾ ਕੋਈ ਡਰ ਨਹੀਂ ਭਾਉਂਦੀ ਕਿ ਆਨਲਾਈਨ ਮੰਗਾ ਲੇ, ਕੋਈ ਫੁੱਲ ਗਾਰੰਟੀ ਹੈ।
ਹਾਂ ਹਾਂ ਹਾਂ।
ਸੀਲ ਸਾਊ ਬਹੁਤ ਜ਼ਿਆਦਾ ਹੈ ਨਾ ਜੀ।
ਹਾਂ ਹਾਂ।
ਮੂਹਰਲੇ ਜੋ ਹੋਰ ਮਾਰ ਦਿਓ ਚਾਰ ਕੁ। ਦੱਬ ਕੇ ਮਾਰੋ। ਆਹ ਦੇਖੋ ਕਮਾਲ ਦੀ ਚਵਾਈ ਚਬੂਈ ਤੇ ਕਰਮ ਵਾਲੀ ਦਾ ਥਣ ਲੇਵਾ ਤਾਂ ਨਜ਼ਰ ਵਾਲਾ ਕੰਮ ਹੀ ਆ ਬਸ ਜੀ। ਓਕੇ, ਤੇ ਪੈਸੇ ਫਿਰ ਇਹਦੇ ਜਮਾਂ ਹੀ ਜਾਇਜ਼ ਜੇ, ਬਾਹਲੇ ਪੈਸੇ ਨਹੀਂ ਆਪਾਂ ਮੰਗਣੇ, ਜਮਾਂ ਜਾਇਜ਼ ਰੇਟ ਆ।
ਪੈਸੇ ਬਾਈ 60,000 ਆ।
ਚੱਕੋ ਜੀ, ਠੀਕ ਆ ਜੀ, 60,000 ਤੇ ਤੁਹਾਡਾ ਮਾਨ ਤਾਨ ਵੀ ਜ਼ਰੂਰ ਕਰਨਗੇ ਆਏ ਗਏ ਦਾ, ਤੇ ਜ਼ਰੂਰ ਬਾਈਆਂ ਨਾਲ ਸੰਪਰਕ ਕਰੋ।
ਹਾਂਜੀ ਹਾਂ।
2 ਨੰਬਰ ਜੀ, ਬੋਲੋ ਜੀ, ਇਹਦਾ ਕੀ ਡਿਟੇਲ ਹੈਗੀ?
ਇਹਦਾ 15।
15,000 ਮੁੱਲ ਤੇ ਦੁੱਧ ਕਿੰਨਾ ਗਾ?
10 ਲੀਟਰ।
ਕਦੋਂ ਸੂਈ ਆ?
ਇਹ ਸੂਈ ਨੂੰ ਤਾਂ ਡੇਢ ਕੁ ਮਹੀਨੇ ਹੋਇਆ ਯਾਰ।
ਓਕੇ ਜੀ।
ਇਹਦੀ ਸੰਭਾਈ ਸਮੂਈ ਹਾਂ।
ਦੁੱਧ 6 ਲੀਟਰ ਆ? ਮੁੱਲ 15,000 ਚ ਮਾਣ ਤਾਨ ਤਾਂ ਹੋਊਗਾ ਨਾ?
ਹਾਂ।
ਖੋਲੋ ਇਹਨੂੰ, ਤੋਰਾ ਤਾਰਾ ਕਰਾਈਏ ਚੈੱਕ। ਤੇ ਬੱਛੀ ਪਹਿਲਣ ਸੂਈ ਲੱਗਦੀ ਹੈ ਜੀ?
ਪਹਿਲੇ ਆ, ਪਹਿਲੇ।
ਓਕੇ ਜੀ, ਓਕੇ। ਤੇ ਬੱਛੀਆਂ ਬਾਈ ਦੀਆਂ ਦੋਨੇ ਹੀ ਚੰਗੀਆਂ ਆਈਆਂ ਆ ਵੀ। ਕਿਸੇ ਨੇ ਦੁੱਧ ਨੂੰ ਡੰਗ ਲਾਉਣਾ ਹੋਵੇ। ਤੁਹਾਡੇ ਕੋਲੇ ਕਿੰਨਾ ਚਿਰ ਹੋ ਗਿਆ ਵੀਰੇ ਨੂੰ ਆਈ ਨੂੰ?
ਮੇਰੇ ਕੋਲ ਦਿਨ ਹੀ ਹੋਇਆ ਐਵੇਂ ਕਹਿੰਦਾ।
ਤੇ ਦੁੱਧ ਵਧੀਆ ਤੇਰੇ ਕੋਲੇ ਆ ਕੇ ਥੋੜਾ ਜਾਵੜੂ 10 ਕਿਲੋ ਤੇ।
ਹਾਂ, ਦੁੱਧ ਵਧੀਆ। ਮੈਂ ਕਿਹੜਾ ਜਾਲ ਦੀ ਆ।
ਵੀਡੀਓ ਬਣਾਉਣ ਦਾ ਟਾਈਮ ਆਪਣਾ ਦੁਪਹਿਰੇ 1 ਵਜੇ ਦਾ ਹੀ ਹੈ ਜੀ, ਉਸ ਹਿਸਾਬ ਨਾਲ ਹੱਥ ਨੂੰ। ਬਾਕੀ ਇਹ ਤਿੰਨ ਡੱਬੇ ਤਾਂ ਡੰਗ ਦੇ ਭਰ ਕੇ ਦੇ ਦੋਗੇ?
ਹਾਂ।
10 ਦੀ ਹੋ ਜੂਗੀ ਕਿ ਵੱਧ ਹੋਊਗੀ?
ਨਹੀਂ, 10 ਦੀ ਤਾਂ ਨਹੀਂ ਹੋਣੀ, ਹੋਊ ਤਾਂ ਮਾਨਤਾ ਨਹੀਂ ਹੋਊਗਾ।
ਠੀਕ ਹੈ ਜੀ। ਆ ਦੇਖੋ ਜੀ, ਤੇ ਦੋ ਬੈੜਾਂ ਹੀ ਦੋਨੇ ਤੁਹਾਨੂੰ ਦਿਖਾ ਦਿੰਗਾ। 6 ਲੀਟਰ 15,000 ਤੇ ਮਿਲਕ ਕੰਪੈਸਿਟੀ 18 ਤੋਂ ਪਲੱਸ ਰਹੂਗੀ। 60,000 ਰੁਪਏ ਜਮਾ ਜਾਇਜ਼ ਰੇਟ। ਮਗਰ ਬੱਛੀ ਦੇਖੋ, ਬੋਤੇ ਵਰਗੀ ਬੱਛੀ ਦਿੱਤੀ ਆ ਤੇ ਚੰਗੇ ਸੀਮਨ ਦੀ ਬੱਛੀ, ਕਿਸੇ ਨੇ ਚੰਗਾ ਟੀਕਾ ਭਰਾਇਆ। ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ ਗਾ। ਤੇ ਬਾਕੀ ਦਾ ਪਿੰਡ ਕੋਠਾ ਗੁਰੂ ਕਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਤੇ ਨੇੜੇ ਬਾਈਆਂ ਦੇ ਭਾਈ ਭਗਤਾ। ਧੰਨਵਾਦ ਜੀ।